ਹੂੰ ਪਾਲੀ ਲੱਗਿਆ ਪਿਆ ਸਕੂਟਰੀ ਧੋਣ। ਲੈ ਵੀ ਚਮਕਾ ਦੇ ਅੱਜ ਹੈ, ਸਰਫ ਨਾਲ ਚੱਲਦਾ ਕੰਮ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵੇਰੇ ਸਵੇਰੇ ਖੇਤ ਵਿੱਚ ਆਏ ਆ ਆਪਾਂ ਅਚਾਰ ਲੈਣ, ਕਿਉਂਕਿ ਸਵੇਰੇ ਸਵੇਰ ਦਾ ਕੰਮ ਹੀ ਇਹ ਹੁੰਦਾ ਹੈ ਵੀ ਸਵੇਰੇ ਘਰੇ ਕੰਮ ਧੰਦੇ ਨਿਮੇੜ ਕੇ ਤਾਂ ਖੇਤ ਦੇ ਵਿੱਚ ਅਚਾਰ ਲੈਣਾ, ਹਰਾ ਚਾਰਾ ਲੈਣ ਆਉਣੇ ਆ। ਤਾਂ ਤੁਹਾਨੂੰ ਇਦਾਂ ਦਾ ਹਰਾ ਚਾਰਾ ਹੁਣ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਮਿਲੂਗਾ, ਕਿਉਂਕਿ ਹਰ ਇੱਕ ਨੇ ਅਚਾਰ ਹੀ ਪਾ ਰੱਖਿਆ। ਤਾਂ ਅਚਾਰ ਲਿਜਾਣਾ ਸੌਖਾ ਵੀ ਹੈ, ਮਹਿੰਗਾ ਪੈਂਦਾ ਸੌਖਾ, ਕਿਉਂਕਿ ਜਦੋਂ ਆਪਾਂ ਮੱਝਾਂ ਨੂੰ ਦੁਪਹਿਰੇ ਕੱਖ ਪਾਉਣੇ ਆ ਤਾਂ ਦੋ ਦਸ ਵੀਹ ਮਿੰਟ ਪਹਿਲਾਂ ਆਪਾਂ ਆਰਾਮ ਨਾਲ ਪੱਟ ਕੇ ਲਿਜਾ ਸਕਦੇ ਹਾਂ। ਪਰ ਜਿਹੜੇ ਤਾਜ਼ੇ ਕੱਖ ਨੇ ਇਹਨਾਂ ਦਾ ਮੁਕਾਬਲਾ ਨਹੀਂ, ਇਹ ਜ਼ਿਆਦਾ ਬੈਸਟ ਨੇ। ਅਚਾਰ ਅਚਾਰ ਹੀ ਹੁੰਦਾ, ਤਾਜ਼ੇ ਕੱਖ ਤਾਜ਼ੇ ਕੱਖ ਹੀ ਹੁੰਦੇ ਆ, ਫਰਕ ਜ਼ਮੀਨ ਆਸਮਾਨ ਦਾ। ਪਰ ਐਂ ਵੀ ਅਚਾਰ ਸੌਖਾ ਤਰੀਕਾ ਹੈ, ਕੇਰਾਂ ਕੁਤਰ ਕੇ ਪਾ ਟੋਏ ਦੇ ਵਿੱਚ ਜਮ੍ਹਾਂ ਕਰ ਦੇਈਦੇ ਨੇ, ਤਾਂ ਉਦੋਂ ਬਾਅਦ ਸਾਰਾ ਸਾਲ ਬਸ ਜਦੋਂ ਵੀ ਲਿਜਾਣੇ ਆ ਤਾਂ ਪੱਟ ਕੇ ਆਪਾਂ ਬੜੇ ਆਰਾਮ ਨਾਲ ਲਿਜਾ ਸਕਦੇ ਹਾਂ। ਖੇਤ ਦੇ ਵਿੱਚ ਮਾਹੌਲ ਵਧੀਆ ਬਈ, ਅੱਜ ਚਾਰ ਚੁਫੇਰੇ ਬੱਦਲਵਾਈ ਦਾ ਮਾਹੌਲ ਛਾਇਆ ਹੋਇਆ। ਹਰੇ ਭਰੇ ਖੇਤਾਂ ਦੇ ਵਿੱਚ ਜੀ ਲੱਗਦਾ। ਸਰੋਂ ਦੇ ਪੀਲੇ ਪੀਲੇ ਫੁੱਲ ਬੜੇ ਹੀ ਮਨ ਨੂੰ ਮੋਹੰਦੇ ਆ। ਬਾਕੀ ਕਣਕਾਂ ਤੇ ਵੀ ਬੱਲੀਆਂ ਆਈਆਂ, ਨਿਸਰੀਆਂ ਪਈਆਂ। ਐਤਕੀ ਗੁੱਲੀ ਡੰਡੇ ਦੀ ਤਿੰਨ ਸਪਰੇਆਂ ਕਰਤੀਆਂ, ਤਿੰਨ ਕਰਤੀਆਂ ਪਤਾ ਨਹੀਂ ਚਾਰ ਕਰਤੀਆਂ, ਪਰ ਫਿਰ ਵੀ ਗੁੱਲੀ ਡੰਡਾ ਥੋੜ੍ਹਾ ਜਿਹਾ ਦਬ ਜ਼ਰੂਰ ਜਾਂਦਾ। ਪਰ ਤੁਸੀਂ ਦੇਖ ਸਕਦੇ ਹੋ ਫੇਰ ਦੁਬਾਰੇ ਉਵੇਂ ਉਦਾਂ ਹੀ ਹੋ ਗਿਆ। ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਦੇਖੋ ਗੁੱਲੀ ਡੰਡਾ ਉਦਾਂ ਦਾ ਉਦਾਂ ਹੀ ਖੜਾ ਹੈਗਾ, ਦੇਖੋ। ਤੇ ਗੁੱਲੀ ਡੰਡੇ ਦਾ ਇਹ ਪਤਾ ਨਹੀਂ ਲੱਗਿਆ ਵੀ ਕਾਰਨ ਕੀ ਹੋ ਸਕਦਾ। ਬੱਦਲਵਾਈ ਪੂਰੀ ਫੁੱਲ ਹੋਏ ਨੇ, ਬੱਦਲ ਪੂਰੇ ਹੋਏ ਪਏ ਆ, ਤਾਂ ਮੀਂਹ ਪੈਣ ਦੇ ਅਸਾਰ ਬਣਦੇ ਜਾਂਦੇ ਆ। ਦੋ ਦਿਨਾਂ ਤੋਂ ਹੁਣ ਬੱਦਲਵਾਈ ਵਧੀਆ ਕਾਫੀ ਆ ਗਈ, ਠੰਡ ਵੀ ਹੋਈ ਪਈ ਆ। ਜਿਵੇਂ ਹੁਣ ਕਣਕਾਂ ਨੂੰ ਪਾਣੀ ਵੀ ਲੱਗਦਾ, ਉਧਰੋਂ ਮੀਂਹ ਪੈ ਗਿਆ ਤਾਂ ਥੋੜ੍ਹਾ ਜਿਹਾ, ਕਿਉਂਕਿ ਬੱਲੀਆਂ ਆਈਆਂ ਹੋਈਆਂ ਨੇ ਕਣਕ ਦੀਆਂ, ਤਾਂ ਥੋੜ੍ਹਾ ਜਿਹਾ ਨੁਕਸਾਨ ਹੋ ਸਕਦਾ। ਪਰ ਦੋ ਤਿੰਨ ਤਰੀਕ ਦੇ ਵਿੱਚ ਮੀਂਹ ਦੱਸਿਆ ਹੋਇਆ ਵੀ ਸੱਠ ਤੋਂ ਅੱਸੀ ਪਰਸੈਂਟ ਦੇ ਵਿੱਚ ਵਿੱਚ ਮੀਂਹ ਪੈਣ ਦੇ ਅਸਾਰ ਵੈਦਰ ਵਿਭਾਗ ਵਾਲਿਆਂ ਨੇ ਦੱਸੇ ਹੋਏ ਹੈਗੇ। ਬਾਕੀ ਦੇਖੋ ਕਿੰਨਾ ਕੁ ਮੀਂਹ ਪੈਂਦਾ ਪੈਂਦਾ ਜਾਂ ਨਾ ਪੈਂਦਾ, ਜਾਂ ਕਿੱਥੇ ਕਿੱਥੇ ਪੈਂਦਾ, ਇਹ ਬਾਅਦ ਦੀਆਂ ਗੱਲਾਂ ਨੇ। ਪਰ ਮਾਹੌਲ ਠੰਡਾ ਹੋਇਆ ਪਿਆ, ਮੌਸਮ ਠੰਡਾ ਹੈ, ਕਿਉਂਕਿ ਧੁੱਪਾਂ ਤੇਜ਼ ਪੈਂਦੀਆਂ ਨੇ। ਹੁਣ ਧੁੱਪਾਂ ਦਾ ਟਾਈਮ ਵੀ ਆ, ਖੈਰ ਜਦੋਂ ਬੱਦਲਵਾਈ ਹੁੰਦੀ ਹੈ ਤਾਂ ਤਾਂ ਕਰਕੇ ਠੰਡ ਹੋ ਜਾਂਦੀ ਹੈ। ਹਜੇ ਕੋਟ ਨਹੀਂ ਲਏ, ਜਿਵੇਂ ਜਿਹੜੇ ਹਿਸਾਬ ਨਾਲ ਧੁੱਪਾਂ ਪੈਂਦੀਆਂ ਨੇ ਉਸ ਹਿਸਾਬ ਨਾਲ ਤਾਂ ਕੋਟ ਹੁਣ ਪਾਉਣ ਦਾ ਟਾਈਮ ਨਹੀਂ, ਪਰ ਠੰਡ ਕਰਕੇ ਕੋਟ ਪਾ ਲੈਂਦੇ ਆ। ਬਾਕੀ ਆ ਆਪਣੇ ਗੰਢੇ ਲੱਗੇ ਹੋਏ ਆ ਇੱਧਰ, ਆ ਵੇਲਾਂ ਲੱਗੀਆਂ ਹੋਈਆਂ ਕੱਦੂਆਂ ਦੀਆਂ, ਚੱਪਣ ਕੱਦੂਆਂ ਦੀਆਂ, ਗੰਢੇ, ਲਸਣ, ਤੇ ਇੱਧਰ ਵੀ ਗੰਢੇ ਲੱਗੇ ਹੋਏ ਆ। ਆ ਗਿਆ ਆਪਣਾ ਕੋਠਾ, ਡੇਕ ਦੇ ਪੱਤੇ ਵੀ ਸਾਰੇ ਸੁੱਕੇ ਪਏ ਨੇ, ਅਮਰੂਦ ਵੀ ਸੁੱਕਿਆ ਪਿਆ, ਇੱਧਰਲੀ ਡੇਕ ਤੂਤ ਸਭ ਸੁੱਕੇ ਪਏ ਨੇ, ਕਿਉਂਕਿ ਪੱਤਝੜ ਸਿਆਲ ਦੇ ਵਿੱਚ ਆਉਂਦੀ ਆ। ਤਾਂ ਹੁਣ ਜਦੋਂ ਬਹਾਰ ਰੁੱਤ ਆਉਣੀ ਆ ਤਾਂ ਦੇਖੋ ਲਓ ਵੀ ਮਿੱਤਰੋ, ਆ ਗਏ ਅੱਜ ਆਪਾਂ ਆਪਣੇ ਦੂਜੇ ਖੇਤ, ਕਿਉਂਕਿ ਇਹ ਖੇਤ ਵਿੱਚ ਆਏ ਨੂੰ ਆਪਾਂ ਨੂੰ ਬਹੁਤ ਟਾਈਮ ਹੋ ਗਿਆ। ਜਿੱਦੇ ਆਪਾਂ ਸਪਰੇਅ ਕੀਤੀ ਹੈਗੀ ਗੁੱਲੀ ਡੰਡੇ ਵਾਲੀ ਤੇ ਪਾਲਕ ਬਾਥੂ ਵਾਲੀ, ਇਹ ਤੇ ਸਪਰੇਅ ਕੀਤੀ, ਤਾਂ ਇਹਦੇ ਵਿੱਚ ਕੋਈ ਗੁੱਲੀ ਡੰਡਾ ਤੁਹਾਨੂੰ ਪਾਲਕ ਬਾਥੂ ਨਹੀਂ ਚਮਕੂ, ਕਿਉਂਕਿ ਬਹੁਤ ਸੋਹਣੀ ਸਪਰੇਅ ਹੋਈ ਆ। ਉਧਰ ਤਾਂ ਦੁਬਾਰੇ ਹੋ ਗਿਆ ਪਰ ਇੱਧਰ ਨਹੀਂ ਹੋਇਆ। ਆ ਸਾਰੇ ਤੇ ਤੁਸੀਂ ਦੇਖ ਸਕਦੇ ਹੋ ਸਾਰੀ ਕਣਕ ਹੀ ਕਣਕ ਖੜੀ ਹੈ, ਕੋਈ ਤੁਹਾਨੂੰ ਗੁੱਲੀ ਡੰਡਾ ਨਹੀਂ ਦਿਸੂਗਾ ਉੱਪਰ। ਸੋ ਇੱਧਰ ਹੈਗਾ ਜ਼ਿਆਦਾ ਸੀ, ਪਰ ਸਪਰੇਅ ਨੇ ਕੰਮ ਜ਼ਿਆਦਾ ਕੀਤਾ। ਇੱਧਰ ਆਏ ਨੂੰ ਬਹੁਤ ਟਾਈਮ ਹੋ ਗਿਆ ਜਦੋਂ ਸਪਰੇਅ ਕੀਤੀ ਉਹਦੀ। ਤਾਂ ਅੱਜ ਆਪਾਂ ਆਇਆ ਇੱਥੇ ਖੜਾ ਘੋੜਾ ਆਪਣਾ। ਅੱਜ ਮੈਂ ਕਿਹਾ ਚੱਲ ਨਾਲੇ ਘੋੜੇ ਦਾ ਗੇੜਾ ਦਵਾ ਲਈਏ, ਖੇਤ ਦਿਖਾ ਲਈਏ। ਵੈਸੇ ਘੈਂਟ ਲੱਗਦਾ, ਦੇਖੋ ਸਟicker ਕੈਮਰਾ ਲੱਗਦਾ ਤਾਂ ਇੱਥੇ ਇੱਕ ਬਾਜਸ ਪਾਇਆ ਹੋਇਆ ਸੀ ਸਕ੍ਰੈਚ ਲੱਗੇ ਕਰਕੇ, ਉਹ ਅੱਜ ਲਾਤਾ। ਪਾਲੀ ਕਹਿੰਦਾ ਵੀ ਚਾਚਾ ਬੁਰਾ ਜਿਹਾ ਲੱਗਦਾ। ਤਾਂ ਇੱਧਰ ਬਾੜੀ ਲਾਤੀ ਆਪਾਂ, ਬਾੜੀ ਲਾ ਤਾਂ ਆਈ ਵਾਰ ਦਿੰਦੇ ਹੁੰਦੇ ਆ, ਪਰ ਤੁਹਾਨੂੰ ਮੇਨ ਰੀਜਨ ਦੱਸ ਦਿੰਦੇ ਵੀ ਜਿਹੜੀਆਂ ਚੀਜ਼ਾਂ ਇੱਥੇ ਲਾਵਾਂਗੇ ਨਾ, ਜਦੋਂ ਫਲ ਤੇ ਆਉਂਦੀਆਂ ਨੇ ਪੱਲੇ ਕੁਛ ਨਹੀਂ ਪੈਂਦਾ, ਕਿਉਂਕਿ ਜਿਹੜੇ ਇੱਥੇ ਕੋਈ ਕੋਈ ਵੀ ਆਉਂਦੇ ਨੇ, ਕੋਈ ਕੱਖ ਵੱਢਣ ਵਾਲੀਆਂ ਆ ਜਾਂਦੀਆਂ ਨੇ ਜਾਂ ਕੋਈ ਨੇੜੇ ਤੇੜੇ ਦੇ ਖੇਤਾਂ ਵਾਲੇ ਹੁੰਦੇ ਨੇ, ਇੱਥੇ ਸਾਰੀ ਸਬਜ਼ੀ ਤੋੜ ਕੇ ਲੈ ਜਾਂਦੇ ਨੇ। ਆਪਣੇ ਪੱਲੇ ਬਹੁਤ ਘੱਟ ਪੈਂਦੀ ਹੈ। ਪਹਿਲਾਂ ਕੱਦੂ ਭਿੰਡੀਆਂ ਇੰਨੀਆਂ ਲਾਈਆਂ ਹੋਈਆਂ ਸੀਗੀਆਂ, ਧੁਰ ਤੱਕ ਆਪਣੇ ਕੀ ਕਹਿਣਾ ਵੀ ਪੰਜ ਸੱਤ ਵਾਰੀ ਲੈ ਕੇ ਗਏ ਹੋਵਾਂਗੇ। ਬਾਕੀ ਸੇਵਾ 'ਚ ਹੀ ਸਮਝੋ। ਬਾਕੀ ਅੱਜ ਖੇਤ ਦਾ ਗੇੜਾ ਦਿੰਨੇ ਆ। ਤਾਂ ਕੱਲ੍ਹ ਤਾਇਆ ਤੇ ਡੈਡੀ ਆਏ ਸੀ, ਤਾਂ ਉਹਨਾਂ ਨੇ ਖੱਬਲ ਖੁੱਬਲ ਜਿਹੜਾ ਪਹਿਲਾਂ ਬਾੜੀ ਬੂੜੀ ਲਾਈ ਹੋਈ ਸੀ ਸਾਰਾ ਪੱਟ ਕੇ ਬਾਹਰੇ ਮਾਰਿਆ। ਤਾਂ ਕੱਲ੍ਹ ਲਾ ਤੇ ਇਹਨਾਂ ਨੇ ਤਿੰਨ ਚਾਰ ਤਿੰਨ ਚਾਰ ਘੰਟੇ ਲਾ ਤੇ, ਤਿੰਨ ਚਾਰ ਘੰਟੇ ਦੇ ਵਿੱਚ ਐਨ ਮੁਕੰਮਲ ਬਣਾਤਾ, ਪੂਰਾ ਸੋਹਣਾ ਬਣਾਇਆ ਪਿਆ ਦੇਖੋ। ਤਾਂ ਇੱਧਰ ਵੀ ਬਾੜੀ ਪਾਣੀ ਪੈਣ ਦੀ ਸੁਵਿਧਾ ਹੈਗੀ ਹੈ, ਇਹਦੇ ਵਿੱਚੋਂ ਵੀ ਆ ਪਾਈਪ ਆਉਂਦਾ ਖੇਲ ਚੋਂ ਇੱਧਰ, ਤਾਂ ਇਹ ਚੋਂ ਵੀ ਜਾਂਦਾ। ਖੇਲ ਡੂੰਘੀ ਬਹੁਤ ਆ, ਗਰਮੀਆਂ ਦੇ ਵਿੱਚ ਨਹਾਉਣ ਦਾ ਸਵਾਦ ਬਹੁਤ ਵੱਖਰਾ ਹੈ। ਦੇਖੋ ਇੱਥੋਂ ਆਪਣੇ ਸਾਰੇ ਖੇਤ ਦਾ ਵਿਊ ਦਿਸੂ, ਕਿਉਂਕਿ ਜਿਹੜੇ ਸਾਢੇ ਦਸ ਕਿੱਲੇ ਨੇ ਹੀ ਨੇ, ਸਾਢੇ ਤਿੰਨ ਇਹ ਚਾਰ ਅੱਗੇ, ਡੇਢ ਕਿੱਲਾ ਉਧਰ, ਡੇਢ ਕਿੱਲਾ ਇੱਧਰ। ਆ ਜਾਓ ਅੱਜ ਆਪਾਂ ਇੱਧਰ ਵੀ ਆਪਣੇ ਖੇਤ ਦੇ ਵਿੱਚ ਗੇੜਾ ਦੇ ਲਈਏ। ਕਣਕ ਤਾਂ ਪੂਰੀ ਸੋਹਣੀ ਹੋਈ ਪਈ ਆ, ਕੱਦ ਕਣਕ ਦਾ ਕੱਦ ਦੇਖਾਂਗੇ, ਕੱਦ ਵੀ ਬਹੁਤ ਸੋਹਣਾ ਹੈ, ਬੱਲੀ ਬਹੁਤ ਸੋਹਣੀ ਆਈ ਹੈ। ਬਾਕੀ ਆਪਾਂ ਨੂੰ ਝਾੜ ਨਿਕਲੇ ਤੋਂ ਪਤਾ ਲੱਗੂ ਵੀ ਕਿੰਨਾ ਕੁ ਝਾੜ ਨਿਕਲਦਾ। ਮੌਸਮ ਵੀ ਅੱਜ ਪੂਰਾ ਉਹ ਹੋਇਆ ਪਿਆ, ਬੱਦਲਬਾਈ ਪੂਰੀ ਹੋਈ ਪਈ ਹੈ। ਦੇਖੋ ਤਾਂ ਭਿੰਡੀਆਂ ਨੇ, ਭਿੰਡੀਆਂ ਜਦੋਂ ਵੱਢਤੀਆਂ ਉੱਤੋਂ ਇਹ ਦੁਬਾਰੇ ਚੱਲ ਪੈਣਗੀਆਂ। ਕਹਿੰਦੇ ਹੁੰਦੇ ਵੀ ਭਿੰਡੀਆਂ ਦੇ ਬੂਟੇ ਜੇ ਵੱਢ ਦਈਏ ਤਾਂ ਦੁਬਾਰੇ ਹਰੀਆਂ ਹੋਣ ਲੱਗ ਜਾਂਦੀਆਂ ਨੇ, ਫੁੱਟਣ ਲੱਗ ਜਾਂਦੀਆਂ ਨੇ। ਬਾਕੀ ਇਹ ਏਰੀਏ ਦੇ ਵਿੱਚ, ਏਰੀਏ ਕੀ ਸਾਰੇ ਏਰੀਏ ਦੇ ਵਿੱਚੋਂ ਹੀ ਆਪਣੀ ਕਣਕ ਅਗੇਤੀ ਸਭ ਤੋਂ ਪਹਿਲਾਂ ਲਾਈ ਸੀ, ਤੇ ਤੁਹਾਨੂੰ ਫਰਕ ਵੀ ਦੀਂਦਾ ਹੋਊ। ਤੇ ਕਿੱਥੇ ਤਾਂ ਹਜੇ ਆ ਕਣਕ ਨਿਸਰੀ ਵੀ ਨਹੀਂ ਆਪਣੀ, ਤੇ ਸਾਰੀਆਂ ਤੇ ਬੱਲੀਆਂ ਆਈਆਂ ਪਈਆਂ ਨੇ।
ਆਹ ਸਾਈਡ ਤੇ ਗੁੱਲੀ ਡੰਡਾ ਜ਼ਿਆਦੇ ਸੀ, ਹਜੇ ਵੀ ਤੁਹਾਨੂੰ ਕਿਤੇ ਕਿਤੇ ਵਿੱਚ ਸ਼ਾਇਦ ਹੋ ਸਕਦਾ ਦਿਖਾਈ ਦੇਵੇ। ਆਦੇ ਆਹ ਲਾਈਨ ਜੀ ਇੱਕ, ਇੱਥੇ ਗੁੱਲੀ ਡੰਡਾ ਜ਼ਿਆਦੇ ਸੀ। ਪਰ ਖੇਤਾਂ ਦੇ ਵਿੱਚ ਆ ਕੇ ਪੂਰਾ ਜੀਅ ਲੱਗਦਾ ਹਰੀਆਂ ਭਰੀਆਂ ਫਸਲਾਂ ਦੇਖ ਕੇ, ਕਿਉਂਕਿ ਚੌਥੇ ਮਹੀਨੇ 'ਚ ਇਹਦੀ ਕਟਾਈ ਹੋ ਜਾਂਦੀ ਹੋਊ। ਤੇਰਾਂ ਵਿਸਾਖ, ਪਤਾ ਨਹੀਂ ਤੇਰਾਂ ਤਰੀਕ ਨੂੰ ਵਿਸਾਖੀ ਹੁੰਦੀ ਹੈ, ਬਸ ਉਦੋਂ ਕਹਿੰਦੇ ਹੁੰਦੇ ਆ ਵੀ ਵਾਢੀ ਸ਼ੁਰੂ ਹੋ ਜਾਂਦੀ ਹੈ। ਉਹਦੇ ਹਿਸਾਬ ਨਾਲ ਹੀ ਵਾਢੀ ਸ਼ੁਰੂ ਹੋ ਜੂ, ਕਿਉਂਕਿ ਆਪਣੀ ਕਾਫੀ ਦਿਨ ਪਹਿਲਾਂ ਕਣਕ ਇਹ ਬੀਜੀ ਹੋਈ ਹੈ ਸਾਰਿਆਂ ਤੋਂ, ਤਾਂ ਕਰਕੇ ਸਾਰੀ ਕਣਕ ਆਪਣੀ ਨਿਸਰ ਵੀ ਆਈ। ਤਾਂ ਵਿੱਚ ਵਿੱਚ ਡੰਡੀਆਂ ਤੁਹਾਨੂੰ ਦਿਸਣਗੀਆਂ, ਜਿਵੇਂ ਇੱਕ ਆਹ ਡੰਡੀ, ਇੱਕ ਉਹ ਅੱਗੇ, ਇੱਕ ਉਹ ਹੈ। ਇਹ ਗੁੱਲੀ ਡੰਡੇ ਦੀਆਂ ਡੰਡੀਆਂ ਰਹਿ ਗਈਆਂ ਸੀਗੀਆਂ, ਪਹਿਲੀ ਵਾਰ ਦਵਾਈ ਦਾ ਕੋਈ ਫਰਕ ਰਹਿ ਗਿਆ ਸੀ ਕਰਨ ਵੇਲੇ। ਆ ਪੱਤਾ ਲਪੇਟ ਜੀ ਲੱਗਦੀ ਹੈ, ਸ਼ਾਇਦ ਇਹ ਤੇ ਨਾ ਕੋਈ ਅਸਰ ਕਰਿਆ ਹੋਵੇ, ਕਿਉਂਕਿ ਬਹੁਤ ਸਾਵਧਾਨੀ ਨਾਲ ਦਵਾਈ ਵਰਤੀ ਦੀ। ਪਰ ਤੁਹਾਨੂੰ ਹਜੇ ਕਿਤੇ ਕਿਤੇ ਇਹਦੇ ਵਿੱਚ ਵੀ ਕੱਖ ਕੰਡਾ ਖੜਾ ਦਿਸੂ, ਪਾਲਕ ਬਾਥੂ ਜਾਂ ਸਪਰੇਅ ਬਥੇਰੀ ਕੀਤੀ ਹੈ ਜੋ ਬਹੁਤ ਕੀਤੀ ਤੀ। ਐਂ ਵੀ ਚੱਲ ਸਾਰੀ ਖੜੀ ਆ, ਰਮੀ ਹੋਈ ਤੀ, ਜਦੋਂ ਹਵਾ ਜੀ ਚੱਲੀ ਉਦੋਂ ਡਰ ਸੀ ਵੀ ਕਿਤੇ ਸਾਰੀ ਵਿਸ ਨਾ ਜਾਵੇ। ਹਜੇ ਇਹ ਆਪਣੀ ਕਣਕ ਸਾਰੇ ਇਹ ਸਾਢੇ ਦਸ ਦੇ ਸਾਢੇ ਦਸ ਕਿੱਲੇ ਸਹੀ ਨੇ। ਹੁਣ ਉੱਧਰ ਜਾ ਕੇ ਦੇਖਾਂਗੇ ਵੀ ਉੱਧਰਲੀ ਕਣਕ ਕਿਵੇਂ ਹੈ। ਆਹ ਥੋੜ੍ਹੀ ਜਿਹੀ ਇੱਥੋਂ ਵਿਸ ਜੇ ਗਈ, ਪਰ ਕਣਕ ਆ ਵੀ ਸੋਹਣੀ ਖੜੀ ਹੈ, ਲਪਟ ਜਾਂਦਾ। ਦੋ ਕਿੱਲੇ, ਪੌਣੇ ਦੋ ਕਿੱਲੇ ਆਪਣੇ ਆ ਨੇ, ਤਾਂ ਕਿੱਲਾ ਇੱਕ ਸਿੱਧਾ ਜਾਂਦਾ ਤੇ ਇੱਕ ਕਿੱਲਾ ਉੱਥੇ ਟੇਢਾ ਮੁੜਦਾ, ਤੇ ਪੌਣੇ ਦੋ ਕਿੱਲੇ ਦਾ ਇਹ ਆ ਟੱਕ। ਵੈਸੇ ਕਣਕ ਇਹਦੇ ਵਿੱਚ ਵੀ ਵਧੀਆ ਆ, ਉਰੇ ਜੇ ਸਿੱਧੀ ਜੀ ਹੋ ਗਈ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਪਹਿਲਾਂ ਤਾਂ ਵਧੀਆ ਸੀ, ਜਾਂ ਤਾਂ ਰਮਾਈ ਕਰਕੇ ਮਾੜਾ ਮੋਟਾ ਗੇੜਾ ਗੂੜਾ ਖਾਧਾ ਲੱਗਦਾ ਵੀ ਨੀਵੀਂ ਜਿਹੀ ਹੋਈ ਲੱਗਦੀ ਹੈ। ਨਹੀਂ ਵੈਸੇ ਕਣਕ ਸਾਰੀ ਵਧੀਆ, ਗਿੱਲੀ ਸੀ, ਗਿੱਲੀ ਕਰਕੇ ਥੋੜ੍ਹਾ ਗੇੜਾ ਖਾ ਸਕਦੀ ਹੈ, ਪਰ ਕਣਕ ਇਹ ਵੀ ਸੋਹਣੀ ਹੈ। ਸੱਜਣੋ, ਕਿਵੇਂ ਲੱਗਿਆ ਆਪਣੇ ਖੇਤ ਦਾ ਗੇੜਾ? ਫਸਲ ਸਾਰੀ ਸੋਹਣੀ ਹੈ, ਕਿਉਂਕਿ ਜੇ ਫਸਲ ਆ ਤਾਂ ਹੀ ਕਿਸਾਨ ਹੈ, ਤਾਂ ਫਸਲ ਸੋਹਣੀ ਹੋਣੀ ਜ਼ਰੂਰੀ ਹੈ। ਬਾਕੀ ਫਸਲ ਦੀ ਸਾਂਭ ਸੰਭਾਲ ਕਰਨੀ ਵੀ ਜ਼ਰੂਰੀ ਹੈ। ਬਾਕੀ ਮਹੀਨੇ ਡੇਢ ਮਹੀਨੇ ਤੱਕ ਫਸਲ ਨੇ ਆ ਜਾਣਾ, ਪੱਕ ਜਾਣਾ। ਤਾਂ ਉਦੋਂ ਪਹਿਲਾਂ ਦੇਖਦੇ ਹਾਂ ਜੇ ਕੋਈ ਸਬੱਬ ਬਣਿਆ ਤਾਂ ਇੱਕ ਟੂਰ ਦਾ ਪਲਾਨ ਕਰ ਰਹੇ ਹਾਂ, ਜੇ ਹੋ ਸਕਿਆ। ਬਾਕੀ ਆਓ ਚੱਲਦੇ ਹਾਂ ਘਰ ਜਾ ਕੇ ਦੇਖਦੇ ਹਾਂ। ਅੱਜ ਡੈਡੀ ਹੋਰੀ ਮੰਡੀ ਤੇ ਗਏ ਹੋਏ ਨੇ ਗਾਈ ਤੇ ਝੋਟੀ ਲੈ ਕੇ। ਅੱਜ ਸਤਾਈ ਤਰੀਕ ਦੀ ਧਨੌਲੇ ਮੰਡੀ ਲੱਗਦੀ ਹੈ ਪਸ਼ੂਆਂ ਦੀ, ਤਾਂ ਉਹ ਮੰਡੀ ਤੇ ਦੇਖੋ ਅੱਜ ਕੀ ਬਣੂਗਾ। ਉਹ ਮੌਕੇ ਦੀਆਂ ਗੱਲਾਂ ਨੇ ਵੀ ਦੋਵੇਂ ਵਿਕਦੀਆਂ ਨੇ ਜਾਂ ਇੱਕ ਵਿਕਦੀ ਹੈ ਜਾਂ ਦੋਵੇਂ ਵਿਕ ਕੇ ਇੱਕ ਨਵੀਂ ਆਉਂਦੀ ਹੈ, ਉਹ ਬਾਅਦ ਦੀਆਂ ਗੱਲਾਂ ਨੇ। ਸੋ ਫਿਲਹਾਲ ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਘਰੇ ਜਾ ਕੇ ਚਾਹ ਪਾਣੀ ਪੀਂਦੇ ਹਾਂ। ਆਓ ਚੱਲਦੇ ਹਾਂ। ਹੂੰ ਪਾਲੀ ਲੱਗਿਆ ਪਿਆ ਸਕੂਟਰੀ ਧੋਣ, ਲੈ ਵੀ ਚਮਕਾ ਦੇ ਅੱਜ ਹੈ, ਸਰਫ ਨਾਲ ਚੱਲਦਾ ਕੰਮ।